ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਬਾਈ ਸਤੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਬਾਈ ਸਤੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਚੋਣ ਕਮਿਸ਼ਨ ਨੇ ਨਿਯਮਾਂ ਦੀ ਉਲੰਘਣਾ ਕਰਨ ਲਈ ਕਿਹੜੀਆਂ ਰਾਜਨੀਤਿਕ ਪਾਰਟੀਆਂ ਨੂੰ ਸੂਚੀ ਵਿੱਚੋਂ ਹਟਾ ਦਿੱਤਾ? ਹਾਂਜੀ, ਇਹਦੇ ਵਿੱਚ ਕਿਹੜੀਆਂ ਨਹੀਂ ਗਾ, ਇਹਦੇ ਵਿੱਚ ਕਿੰਨੀਆਂ ਪੁੱਛਿਆ ਗਿਆ ਤੁਹਾਨੂੰ ਕਿ ਚੋਣ ਕਮਿਸ਼ਨ ਨੇ ਨਿਯਮਾਂ ਦੀ ਉਲੰਘਣਾ ਕਰਨ ਲਈ ਚਾਰ ਸੌ ਚੁਹੱਤਰ ਰਾਜਨੀਤਿਕ ਪਾਰਟੀਆਂ ਨੂੰ ਸੂਚੀ ਵਿੱਚੋਂ ਹਟਾਇਆ। Option B is the right answer, ਚਾਰ ਸੌ ਚੁਹੱਤਰ, ਵੈਰੀ ਵੈਰੀ ਇੰਪੋਰਟੈਂਟ। ਭਾਰਤੀ ਚੋਣ ਕਮਿਸ਼ਨ ਨੇ ਇੱਕ ਵੱਡੀ ਸਫਾਈ ਮੁਹਿੰਮ ਵਿੱਚ ਚਾਰ ਸੌ ਚੁਹੱਤਰ ਰਜਿਸਟਰਡ ਗੈਰ ਪ੍ਰਮਾਣਿਤ ਰਾਜਨੀਤਿਕ ਪਾਰਟੀਆਂ ਨੂੰ ਸੂਚੀ ਵਿੱਚੋਂ ਕੱਢ ਦਿੱਤਾ, ਜਿਸ ਵਿੱਚ ਉਹਨਾਂ 'ਤੇ ਚੋਣ ਅਤੇ ਵਿੱਤੀ ਨਿਯਮਾਂ ਦੀ ਉਲੰਘਣਾ ਕਰਨ ਦਾ ਦੋਸ਼ ਲਗਾਇਆ ਗਿਆ। ਸੂਚੀ ਵਿੱਚੋਂ ਕੱਢਣ ਦੇ ਇਸ ਦੂਜੇ ਦੌਰ ਵਿੱਚ ਸਿਰਫ ਦੋ ਮਹੀਨਿਆਂ ਵਿੱਚ ਸੂਚੀ ਵਿੱਚੋਂ ਕੱਢੀਆਂ ਗਈਆਂ ਪਾਰਟੀਆਂ ਦੀ ਕੁੱਲ ਗਿਣਤੀ ਅੱਠ ਸੌ ਅੱਠ ਹੋ ਗਈ। ਇਹ ਕਦਮ ਰਾਜਨੀਤਿਕ ਭਾਗੀਦਾਰੀ ਅਤੇ ਵਿੱਤੀ ਪਾਰਦਰਸ਼ਤਾ ਨੂੰ ਯਕੀਨੀ ਬਣਾਉਣ ਪ੍ਰਤੀ ਕਮਿਸ਼ਨ ਦੀ ਸਖਤ ਨੀਤੀ ਨੂੰ ਦਰਸਾਉਂਦਾ। ਨੈਕਸਟ ਹੈ, ਹਾਲ ਹੀ ਵਿੱਚ ਕੇਂਦਰੀ ਪ੍ਰਸ਼ਾਸਕੀ ਟ੍ਰਿਬਿਊਨਲ ਦੀ ਦਸਵੀਂ ਆਲ ਇੰਡੀਆ ਕਾਨਫਰੰਸ ਦਾ ਉਦਘਾਟਨ ਕਿੱਥੇ ਹੋਇਆ? ਹਾਂਜੀ, ਰੀਸੈਂਟਲੀ ਸੈਂਟਰਲ ਐਡਮਿਨਿਸਟ੍ਰੇਟਿਵ ਟ੍ਰਿਬਿਊਨਲ ਦੀ ਆਲ ਇੰਡੀਆ ਕਾਨਫਰੰਸ ਦਾ ਉਦਘਾਟਨ ਨਵੀਂ ਦਿੱਲੀ ਦੇ ਵਿੱਚ ਹੋਇਆ। Option C is the right answer. ਤੇ ਉਦਘਾਟਨ ਕੀਤਾ ਵਾ ਸਾਡੇ ਐਟ ਪ੍ਰੈਜ਼ੈਂਟ ਭਾਰਤ ਦੇ ਮੁੱਖ ਜੱਜ, Chief Justice of India B R Gavai ਨੇ। ਠੀਕ ਹੈ, ਨੈਕਸਟ ਹੈ, ਕਿਹੜਾ ਰਾਜ ਹਾਲ ਹੀ ਵਿੱਚ ਸਵੈ ਸਹਾਇਤਾ ਸਮੂਹ ਦੇ ਮੈਂਬਰਾਂ ਲਈ ਪਛਾਣ ਪੱਤਰ ਜਾਰੀ ਕਰਨ ਵਾਲਾ ਪਹਿਲਾ ਰਾਜ ਬਣਿਆ? ਹਾਂਜੀ, ਵੈਰੀ ਵੈਰੀ ਇੰਪੋਰਟੈਂਟ। ਸਵੈ ਸਹਾਇਤਾ ਸਮੂਹ ਦੇ ਮੈਂਬਰਾਂ ਲਈ ਪਛਾਣ ਪੱਤਰ ਜਾਰੀ ਕਰਨ ਵਾਲਾ ਪਹਿਲਾ ਰਾਜ ਬਣਿਆ ਵਾ ਤਾਮਿਲਨਾਡੂ। Option B is the right answer. Tamil Nadu ਪਹਿਲਾ ਰਾਜ ਬਣਿਆ, ਠੀਕ ਹੈ, ਜਿਸ ਨੇ ਮਹਿਲਾ ਸਵੈ ਸਹਾਇਤਾ ਸਮੂਹ ਦੇ ਮੈਂਬਰਾਂ ਨੂੰ ਪਛਾਣ ਪੱਤਰ ਜਾਰੀ ਕੀਤਾ। ਹੁਣ ਤਾਮਿਲਨਾਡੂ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤਾਮਿਲਨਾਡੂ। ਤਾਮਿਲਨਾਡੂ ਦੇ ਕੈਪੀਟਲ ਹੈ ਚੇਨਈ। ਇੱਥੋਂ ਦੇ chief minister M K Stalin, governor ਆ ਆਰ ਐਨ ਰਵੀ। ਤਾਮਿਲਨਾਡੂ ਦੇ ਵਿੱਚ ਮਧੂਮਲਾਈ ਨੈਸ਼ਨਲ ਪਾਰਕ ਹੈ, ਗਿੰਡੀ ਨੈਸ਼ਨਲ ਪਾਰਕ ਹੈ, ਇੰਦਰਾ ਗਾਂਧੀ ਨੈਸ਼ਨਲ ਪਾਰਕ ਹੈ, ਅੰਨਾਮਲਾਈ ਨੈਸ਼ਨਲ ਪਾਰਕ ਆ, ਮਨਾਰ ਨੈਸ਼ਨਲ ਪਾਰਕ ਆ, ਮੁਕੁਰਤੀ ਨੈਸ਼ਨਲ ਪਾਰਕ ਆ, ਸੱਤੇਮੰਗਲਮ ਟਾਈਗਰ ਰਿਜ਼ਰਵ ਆ। ਇਸ ਨੂੰ ਟੀ ਐਕਸ ਟੂ ਦਾ ਪੁਰਸਕਾਰ ਵੀ ਮਿਲਿਆ। ਤਾਮਿਲਨਾਡੂ ਦੇ ਵਿੱਚ ਚੈਂਬਰਮਬਕਮ ਝੀਲ ਆ, ਊਟੀ ਝੀਲ ਆ, ਕਾਲੀਬੈਲੀ ਝੀਲ ਆ, ਪੁਲਿਕਟ ਝੀਲ ਆ, ਕੋਲਾਵਈ ਝੀਲ ਆ, ਸੋਲਾਵਰਮ ਝੀਲ ਆ, ਵੀਰਨਮ ਝੀਲ ਆ, ਕੋਡੇਕਨਾਲ ਝੀਲ ਆ, ਰੈੱਡ ਹਿਲਸ ਝੀਲ ਆ, ਮਤੂਰ ਝੀਲ ਆ, ਸਿੰਗਾਨਲੂਰ ਝੀਲ ਆ। ਤਮਿਲਨਾਡੂ ਦੇ ਮੁੱਖ ਮੰਤਰੀ ਨੇ ਅੰਬੂ ਕਰੰਗ ਕਰੰਗਲ ਕੈਯਾਨਾ ਲਾਂਚ ਕੀਤਾ। ਫੈਕਟਰੀ ਅਤੇ ਨਿਰਮਾਣ ਰੋਜ਼ਗਾਰ ਵਿੱਚ ਤਮਿਲਨਾਡੂ ਟੌਪ 'ਤੇ ਰਿਹਾ। ਤਮਿਲਨਾਡੂ ਸਰਕਾਰ ਨੇ ਹਸਪਤਾਲਾਂ ਦੇ ਵਾਰਡਾਂ ਅਤੇ ਓ ਪੀ ਡੀ ਕੇਅਰ ਦੀ ਸਫਾਈ ਨੂੰ ਅਪਰਾਧੀਆਂ ਲਈ ਸਜ਼ਾ ਬਣਾ ਦਿੱਤਾ। ਇਸ ਦੇ ਸਮੇਤ ਚੌਦਾਂ ਸੋਲਾਂ ਸੇਵਾਵਾਂ ਵੀ ਸ਼ੁਰੂ ਕੀਤੀਆਂ ਗਈਆਂ ਤਮਿਲਨਾਡੂ ਦੇ ਵਿੱਚ। ਤਮਿਲਨਾਡੂ H A W K system ਲਾਗੂ ਕਰਨ ਵਾਲਾ ਤੀਜਾ ਰਾਜ ਬਣਿਆ। ਤਮਿਲਨਾਡੂ ਵਿੱਚ ਥਯੁਮਨਵਰ ਥਿੱਤਮ ਸਕੀਮ ਸ਼ੁਰੂ ਕੀਤੀ ਗਈ। ਤਮਿਲਨਾਡੂ ਵਿੱਚ ਅੰਤਰਰਾਸ਼ਟਰੀ ਪਤੰਗ ਉਤਸਵ ਦਾ ਉਦਘਾਟਨ ਕੀਤਾ ਗਿਆ। ਤਮਿਲਨਾਡੂ ਸਰਕਾਰ ਨੇ ਨਵੀਂ ਰਾਜ ਸਿੱਖਿਆ ਨੀਤੀ ਜਾਰੀ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਵਕਾਰੀ ਦਾਦਾ ਸਾਹਿਬ ਫਾਲਕੇ ਪੁਰਸਕਾਰ ਦੋ ਹਜ਼ਾਰ ਤੇਈ ਲਈ ਕਿਸ ਨੂੰ ਚੁਣਿਆ ਗਿਆ? ਹਾਂਜੀ, ਵਕਾਰੀ ਦਾਦਾ ਸਾਹਿਬ ਫਾਲਕੇ ਪੁਰਸਕਾਰ ਦੋ ਹਜ਼ਾਰ ਤੇਈ ਲਈ ਚੁਣਿਆ ਗਿਆ ਮੋਹਨ ਲਾਲ ਨੂੰ। Option C is the right answer. ਵਕਾਰੀ ਦਾਦਾ ਸਾਹਿਬ ਫਾਲਕੇ ਪੁਰਸਕਾਰ ਦੋ ਹਜ਼ਾਰ ਤੇਈ ਲਈ ਮੋਹਨ ਲਾਲ ਨੂੰ ਚੁਣਿਆ ਗਿਆ। ਨੈਕਸਟ ਹੈ, ਉੱਤਰਾਖੰਡ ਨੇ ਹਾਲ ਹੀ ਵਿੱਚ ਇਤਿਹਾਸਿਕ ਏਸ਼ੀਅਨ ਕੈਡਿਟ ਕੱਪ ਇੰਡੀਆ ਦੋ ਹਜ਼ਾਰ ਪੱਚੀ ਦੀ ਮੇਜ਼ਬਾਨੀ ਕਿੱਥੇ ਕੀਤੀ? ਇਹ ਪਹਿਲੀ ਵਾਰ ਹੋਇਆ ਜਦ ਕਿ ਏਸ਼ੀਅਨ ਕੈਡਿਟ ਕੱਪ ਸਾਡੇ ਦੇਸ਼ ਭਾਰਤ ਦੇ ਵਿੱਚ ਹੋਇਆ ਅਤੇ ਇਸ ਦੀ ਮੇਜ਼ਬਾਨੀ ਉੱਤਰਾਖੰਡ ਦੇ ਵਿੱਚ ਭਾਰਤ ਨੇ ਕੀਤੀ ਆ। ਕਿੱਥੇ ਕੀਤੀ ਆ? ਹਲਦਵਾਨੀ ਦੇ ਵਿੱਚ। Option C is the right answer. ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਉੱਤਰਾਖੰਡ ਨੇ ਹਲਦਵਾਨੀ ਵਿੱਚ ਏਸ਼ੀਅਨ ਕੈਡਿਟ ਕੱਪ ਦੋ ਇੰਡੀਆ ਦੋ ਹਜ਼ਾਰ ਪੱਚੀ ਦੀ ਮੇਜ਼ਬਾਨੀ ਕੀਤੀ, ਜੋ ਕਿ ਭਾਰਤ ਵਿੱਚ ਆਯੋਜਿਤ ਹੋਣ ਵਾਲਾ ਪਹਿਲਾ ਅੰਤਰਰਾਸ਼ਟਰੀ ਤਲਵਾਰਬਾਜ਼ੀ ਸਮਾਗਮ ਆ। ਨੈਕਸਟ ਹੈ, ਹਾਲ ਹੀ ਵਿੱਚ ਅੰਤਰਰਾਸ਼ਟਰੀ ਲਾਲ ਪਾਂਡਾ ਦਿਵਸ ਕਦੋਂ ਮਨਾਇਆ ਗਿਆ? ਲਾਲ ਪਾਂਡਾ ਇਹ ਲੁਪਤ ਹੋਣ ਦੇ ਕਿਨਾਰੇ 'ਤੇ ਹੈ ਅਤੇ ਇਸ ਦੀ ਸੁਰੱਖਿਆ ਦੇ ਲਈ ਸਤੰਬਰ ਦੇ ਤੀਜੇ ਸ਼ਨੀਵਾਰ ਨੂੰ, ਹਰੇਕ ਸਾਲ ਤੀਜੇ ਸ਼ਨੀਵਾਰ ਨੂੰ ਅੰਤਰਰਾਸ਼ਟਰੀ ਲਾਲ ਪਾਂਡਾ ਦਿਵਸ ਮਨਾਇਆ ਜਾਂਦਾ ਅਤੇ ਇਸ ਵਾਰ ਤੀਜਾ ਸ਼ਨੀਵਾਰ ਹੈ ਸਤੰਬਰ ਦਾ ਵੀਹ ਸਤੰਬਰ ਨੂੰ ਸੀ, ਇਸ ਕਰਕੇ ਵੀਹ ਸਤੰਬਰ ਨੂੰ ਮਨਾਇਆ ਗਿਆ। Option B is the right answer. ਹੁਣ ਸਤੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ ਦੋ ਸਤੰਬਰ ਨੂੰ ਵਿਸ਼ਵ ਨਾਰੀਅਲ ਦਿਵਸ ਮਨਾਇਆ ਗਿਆ, ਤਿੰਨ ਸਤੰਬਰ ਨੂੰ ਸਕਾਈ ਸਕ੍ਰੈਪਰ ਦਿਵਸ ਮਨਾਇਆ ਗਿਆ, ਸੱਤ ਸਤੰਬਰ ਨੂੰ ਅੰਤਰਰਾਸ਼ਟਰੀ ਪੁਲਿਸ ਸਹਿਯੋਗ ਦਿਵਸ ਮਨਾਇਆ ਗਿਆ, ਅੱਠ ਸਤੰਬਰ ਨੂੰ ਵਿਸ਼ਵ ਸਾਖਰਤਾ ਦਿਵਸ ਤੇ ਵਿਸ਼ਵ ਫਿਜ਼ੀਓਥੈਰੇਪੀ ਦਿਵਸ ਮਨਾਇਆ ਗਿਆ, ਨੌ ਸਤੰਬਰ ਨੂੰ ਸਿੱਖਿਆ ਨੂੰ ਹਮਲੇ ਤੋਂ ਬਚਾਉਣ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ, ਦਸ ਸਤੰਬਰ ਨੂੰ ਵਿਸ਼ਵ ਖੁਦਕੁਸ਼ੀ ਰੋਕਥਾਮ ਦਿਵਸ ਮਨਾਇਆ ਗਿਆ, ਗਿਆਰਾਂ ਸਤੰਬਰ ਨੂੰ ਰਾਸ਼ਟਰੀ ਜੰਗਲਾਤ ਸ਼ਹੀਦ ਦਿਵਸ ਮਨਾਇਆ ਗਿਆ, ਚੌਦਾਂ ਸਤੰਬਰ ਨੂੰ ਹਿੰਦੀ ਦਿਵਸ ਮਨਾਇਆ ਗਿਆ, ਪੰਦਰਾਂ ਸਤੰਬਰ ਨੂੰ ਇੰਜੀਨੀਅਰ ਦਿਵਸ, ਅੰਤਰਰਾਸ਼ਟਰੀ ਲੋਕਤੰਤਰ ਦਿਵਸ ਮਨਾਇਆ ਗਿਆ, ਸੋਲਾਂ ਸਤੰਬਰ ਨੂੰ ਓਜ਼ੋਨ ਪਰਤ ਦੀ ਸੰਭਾਲ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ, ਸਤਾਰਾਂ ਸਤੰਬਰ ਨੂੰ ਵਿਸ਼ਵ ਮਰੀਜ਼ ਸੁਰੱਖਿਆ ਦਿਵਸ ਮਨਾਇਆ ਗਿਆ, ਅਠਾਰਾਂ ਸਤੰਬਰ ਨੂੰ ਵਿਸ਼ਵ ਬਾਂਸ ਦਿਵਸ ਮਨਾਇਆ ਗਿਆ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਟ੍ਰੋਪੀਕਲ ਫੋਰੈਸਟਸ ਫੋਰਐਵਰ ਫੰਡ ਵਿੱਚ ਪਹਿਲੇ ਨਿਵੇਸ਼ ਦਾ ਐਲਾਨ ਕੀਤਾ? ਹਾਂਜੀ, ਟ੍ਰੋਪੀਕਲ ਫੋਰੈਸਟ ਫੋਰਐਵਰ ਫੰਡ ਵਿੱਚ ਪਹਿਲੇ ਨਿਵੇਸ਼ ਦਾ ਐਲਾਨ ਕੀਤਾ ਬ੍ਰਾਜ਼ੀਲ ਨੇ। Option C is the right answer, Brazil. T F F, T triple F, ਇਸ ਦਾ ਮਤਲਬ ਕੀ ਆ?
ਟੀ ਟ੍ਰਿਪਲ ਐਫ ਦਾ? ਜਿਹੜੇ ਵੀ ਸਟੂਡੈਂਟਸ ਨੂੰ ਪਤਾ, ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ। ਮੈਂ ਰੀਸੈਂਟਲੀ ਤੁਹਾਨੂੰ ਦੱਸਿਆ ਟ੍ਰੋਪੀਕਲ ਫੋਰੈਸਟ ਫੋਰਐਵਰ ਫੰਡ ਦਾ ਉਦੇਸ਼ ਵਿਸ਼ਵ ਪੱਧਰ ਤੇ ਗਰਮ ਖੰਡੀ ਜੰਗਲਾਂ ਦੀ ਸੰਭਾਲ ਵਿੱਚ ਇੱਕ ਸੌ ਪੱਚੀ ਬਿਲੀਅਨ ਡਾਲਰ ਦਾ ਨਿਵੇਸ਼ ਕਰਨਾ। ਹੁਣ ਬ੍ਰਾਜ਼ੀਲ ਨੇ ਇਸ ਦੇ ਵਿੱਚ ਨਿਵੇਸ਼ ਕੀਤਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬ੍ਰਾਜ਼ੀਲ। ਬ੍ਰਾਜ਼ੀਲ ਦੀ ਕੈਪੀਟਲ ਆ ਬ੍ਰਾਜ਼ੀਲੀਆ, ਕਰੰਸੀ ਆ ਬ੍ਰਾਜ਼ੀਲੀਅਨ ਰਿਆਲ, ਪ੍ਰੈਜ਼ੀਡੈਂਟ ਆ ਲੂਲਾ ਦਾ ਸਿਲਵਾ। ਬ੍ਰਾਜ਼ੀਲ ਦੇ ਸਾਬਕਾ ਰਾਸ਼ਟਰਪਤੀ ਨੂੰ ਸਤਾਈ ਸਾਲ ਤਿੰਨ ਮਹੀਨੇ ਦੀ ਕੈਦ ਦੀ ਸਜ਼ਾ ਹੋਈ। ਬ੍ਰਾਜ਼ੀਲ ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਆਪਣਾ ਸੁਤੰਤਰਤਾ ਦਿਵਸ ਮਨਾਏਗਾ। ਪ੍ਰਧਾਨ ਮੰਤਰੀ ਮੋਦੀ ਰਿਓ ਡੀ ਜੈਨੇਰੀਓ ਵਿੱਚ ਸਤਾਰ੍ਹਵੇਂ ਬ੍ਰਿਕਸ ਸੰਮੇਲਨ ਵਿੱਚ ਸ਼ਾਮਿਲ ਹੋਏ। ਇਫਕੋ ਬ੍ਰਾਜ਼ੀਲ ਵਿੱਚ ਆਪਣਾ ਪਹਿਲਾ ਵਿਦੇਸ਼ੀ ਨੈਨੋ ਖਾਦ ਪਲਾਂਟ ਸਥਾਪਿਤ ਕਰੇਗਾ। ਬ੍ਰਾਜ਼ੀਲ ਵਿੱਚ ਪੰਦਰ੍ਹਵੀਂ ਬ੍ਰਿਕਸ ਵਪਾਰ ਮੰਤਰੀਆਂ ਦੀ ਮੀਟਿੰਗ ਹੋਈ। ਬ੍ਰਾਜ਼ੀਲ ਵਿੱਚ ਗਿਆਰ੍ਹਵੀਂ ਬ੍ਰਿਕਸ ਕਿਰਤ ਅਤੇ ਰੁਜ਼ਗਾਰ ਮੰਤਰੀਆਂ ਦੀ ਮੀਟਿੰਗ ਹੋਈ। ਬ੍ਰਿਕਸ ਖੇਤੀਬਾੜੀ ਮੰਤਰੀਆਂ ਦੀ ਪੰਦਰ੍ਹਵੀਂ ਮੀਟਿੰਗ ਬ੍ਰਾਜ਼ੀਲ ਵਿੱਚ ਹੋਈ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਨੂੰ ਆਰ ਬੀ ਆਈ ਤੋਂ ਆਨਲਾਈਨ ਭੁਗਤਾਨ ਐਗਰੀਗੇਟਰ ਵਜੋਂ ਕੰਮ ਕਰਨ ਦੀ ਪ੍ਰਵਾਨਗੀ ਮਿਲੀ? ਆਰ ਬੀ ਆਈ ਤੋਂ ਆਨਲਾਈਨ ਭੁਗਤਾਨ ਐਗਰੀਗੇਟਰ ਵਜੋਂ ਕੰਮ ਕਰਨ ਦੀ ਪ੍ਰਵਾਨਗੀ ਮਿਲੀ ਆ ਫੋਨਪੇ ਨੂੰ। Option B is the right answer. Bharat ਦੇ ਡਿਜੀਟਲ ਭੁਗਤਾਨ ਲੈਂਡਸਕੇਪ ਵਿੱਚ ਇੱਕ ਵੱਡਾ ਰੈਗੂਲੇਟਰੀ ਮੀਲ ਪੱਥਰ ਬਣਾਉਂਦੇ ਹੋਏ ਫੋਨਪੇ ਨੂੰ ਭਾਰਤੀ ਰਿਜ਼ਰਵ ਬੈਂਕ ਤੋਂ ਇੱਕ ਆਨਲਾਈਨ ਭੁਗਤਾਨ ਐਗਰੀਗੇਟਰ ਵਜੋਂ ਕੰਮ ਕਰਨ ਲਈ ਅੰਤਿਮ ਪ੍ਰਵਾਨਗੀ ਮਿਲੀ। ਹੁਣ ਇਹ ਪ੍ਰਵਾਨਗੀ ਆਰ ਬੀ ਆਈ ਤੋਂ ਮਿਲੀ ਹੈ। ਤਾਂ ਆਰ ਬੀ ਆਈ ਦੀ ਸਥਾਪਨਾ ਇੱਕ ਅਪ੍ਰੈਲ ਉੱਨੀ ਸੌ ਪੈਂਤੀ ਨੂੰ ਹੋਈ। ਇਸ ਦਾ ਹੈੱਡਕੁਆਰਟਰ ਮੁੰਬਈ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਗਵਰਨਰ ਆ ਸੰਜੇ ਮਲਹੋਤਰਾ, ਜਿਹੜੇ ਕਿ ਛੱਬੀਵੇਂ ਨੰਬਰ ਦੇ ਗਵਰਨਰ ਆ। ਇਸ ਤੋਂ ਇਲਾਵਾ ਆਰ ਬੀ ਆਈ ਦੇ ਚਾਰ ਡਿਪਟੀ ਗਵਰਨਰ ਆ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਆ ਪੂਨਮ ਗੁਪਤਾ, ਦੂਸਰੇ ਆ ਐਸ ਜਾਨਕੀ ਰਮਨ, ਤੀਸਰੇ ਆ ਟੀ ਰਵੀ ਸ਼ੰਕਰ ਤੇ ਚੌਥੇ ਆ ਐਸ ਰਾਜੇਸ਼ਵਰ ਰਾਓ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਅਤੇ ਕਿਹੜੇ ਦੇਸ਼ ਰੱਖਿਆ ਅਤੇ ਵਪਾਰ ਗੱਲਬਾਤ ਮੁੜ ਸ਼ੁਰੂ ਕਰਨਗੇ? ਹਾਂਜੀ, ਭਾਰਤ ਅਤੇ ਕੈਨੇਡਾ ਰੱਖਿਆ ਅਤੇ ਵਪਾਰ ਬਾਰੇ ਫਿਰ ਤੋਂ ਗੱਲਬਾਤ ਕਰਨਗੇ, ਕਿਉਂਕਿ ਇਹਨਾਂ ਦੇ ਸੰਬੰਧ ਕੁਝ ਸਮੇਂ ਤੋਂ ਚੰਗੇ ਨਹੀਂ ਚੱਲ ਰਹੇ ਸੀਗੇ, ਜੋ ਕਿ ਹੁਣ ਸਹੀ ਹੋਣ ਲੱਗੇ ਆ। ਹੁਣ ਭਾਰਤ ਅਤੇ ਕੈਨੇਡਾ ਇੱਕ ਦੂਜੇ ਨਾਲ ਗੱਲਬਾਤ ਕਰਨ ਲਈ ਸਹਿਮਤ ਹੋਏ ਆ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕੈਨੇਡਾ, ਜਿਸ ਦੀ ਕੈਪੀਟਲ ਹੈ ਓਟਾਵਾ, ਕਰੰਸੀ ਹੈ Canadian dollar, president prime minister Mark Carney. Canada ਦੇ ਮਿਸੀਸਾਗਾ ਵਿੱਚ ਭਗਵਾਨ ਸ਼੍ਰੀ ਰਾਮ ਦੀ ਇਕਵੰਜਾ ਫੁੱਟ ਉੱਚੀ ਮੂਰਤੀ ਦਾ ਉਦਘਾਟਨ ਕੀਤਾ ਗਿਆ। ਦਿਨੇਸ਼ ਕੇ ਪਟਨਾਇਕ ਨੂੰ ਕੈਨੇਡਾ ਵਿੱਚ ਭਾਰਤ ਦਾ ਹਾਈ ਕਮਿਸ਼ਨਰ ਚੁਣਿਆ ਗਿਆ ਅਤੇ ਕ੍ਰਿਸਟੋਫਰ ਕੂਟ ਕੂਟਰ ਨੂੰ ਭਾਰਤ ਦਾ ਹਾਈ ਕਮਿਸ਼ਨਰ ਚੁਣਿਆ ਗਿਆ ਕੈਨੇਡਾ ਦੇ ਵਿੱਚ। ਅਨੀਤਾ ਆਨੰਦ ਨੂੰ ਕੈਨੇਡਾ ਦੀ ਵਿਦੇਸ਼ ਮੰਤਰੀ ਚੁਣਿਆ ਗਿਆ। ਲਾਪੂ ਲਾਪੂ ਫਿਲੀਪੀਨੋ ਫੈਸਟੀਵਲ ਦੋ ਹਜ਼ਾਰ ਪੱਚੀ ਕੈਨੇਡਾ ਵਿੱਚ ਆਯੋਜਿਤ ਕੀਤਾ ਜਾਵੇਗਾ। ਕੈਨੇਡਾ ਨੇ ਚੌਦਾਂ ਦੇਸ਼ਾਂ ਦੇ ਵਿਦਿਆਰਥੀਆਂ ਲਈ ਫਾਸਟ ਟਰੈਕ ਵੀਜ਼ਾ ਖਤਮ ਕਰ ਦਿੱਤਾ। ਨੈਕਸਟ ਹੈ, ਇੰਟਰਨੈਸ਼ਨਲ ਮੋਨੀਟਰੀ ਫੰਡ ਦੇ ਮੁਖੀ ਨੇ ਹਾਲ ਹੀ ਵਿੱਚ ਦੂਜੇ ਸਭ ਤੋਂ ਉੱਚੇ ਅਹੁਦੇ ਲਈ ਕਿਸ ਨੂੰ ਪ੍ਰਸਤਾਵਿਤ ਕੀਤਾ? ਇੰਟਰਨੈਸ਼ਨਲ ਮੋਨੀਟਰੀ ਫੰਡ, ਇਸ ਦੇ ਮੁਖੀ ਨੇ ਦੂਸਰਾ ਸਭ ਤੋਂ ਉੱਚਾ ਅਹੁਦਾ, ਦੂਜਾ ਸਭ ਤੋਂ ਉੱਚਾ ਅਹੁਦਾ ਕਿਹੜਾ ਵਾ? ਡਿਪਟੀ ਮੈਨੇਜਿੰਗ ਡਾਇਰੈਕਟਰ ਦਾ। ਤੇ ਇਹਦੇ ਲਈ ਅਪੁਆਇੰਟ ਕੀਤਾ ਵਾ ਡੈਨੀਅਲ ਕੈਟਜ਼ ਨੂੰ। ਇੰਟਰਨੈਸ਼ਨਲ ਮੋਨੀਟਰੀ ਫੰਡ ਦੇ ਡਿਪਟੀ ਮੈਨੇਜਿੰਗ ਡਾਇਰੈਕਟਰ ਬਣਿਆ ਡੈਨੀਅਲ ਕੈਟਜ਼, ਠੀਕ ਹੈ। ਤੇ ਅੰਤਰਰਾਸ਼ਟਰੀ ਮੁਦਰਾ ਫੰਡ ਯਾਨੀ ਕਿ ਇੰਟਰਨੈਸ਼ਨਲ ਮੋਨੀਟਰੀ ਫੰਡ ਵਿੱਚ ਇੱਕ ਵੱਡਾ ਲੀਡਰਸ਼ਿਪ ਬਦਲਾਵ ਚੱਲ ਰਿਹਾ। ਮੈਨੇਜਿੰਗ ਡਾਇਰੈਕਟਰ ਕ੍ਰਿਸ ਕ੍ਰਿਸਟਾਲੀਨਾ ਜੋਰਜੀਵਾ ਨੇ ਸੀਨੀਅਰ ਅਮਰੀਕੀ ਖਜ਼ਾਨਾ ਅਧਿਕਾਰੀ ਡੈਨੀਅਲ ਕੈਟਜ਼ ਨੂੰ I M F ਦੇ ਪਹਿਲੇ ਡਿਪਟੀ ਮੈਨੇਜਿੰਗ ਡਾਇਰੈਕਟਰ ਵਜੋਂ ਚੁਣਿਆ। ਹੁਣ ਇੰਟਰਨੈਸ਼ਨਲ ਮੋਨੀਟਰੀ ਫੰਡ ਦੀ ਗੱਲ ਹੋ ਰਹੀ ਹੈ ਤੇ ਇਸ ਦੀ ਸਥਾਪਨਾ ਸਤਾਈ ਸਤੰਬਰ ਉੱਨੀ ਸੌ ਪੰਤਾਲੀ ਨੂੰ ਹੋਈ। ਇਸ ਦਾ ਹੈੱਡਕੁਆਰਟਰ ਵਾਸ਼ਿੰਗਟਨ ਡੀ ਸੀ 'ਚ। ਐਟ ਪ੍ਰੈਜ਼ੈਂਟ ਇਸ ਦੇ ਐਮ ਡੀ ਹੈ ਕ੍ਰਿਸਟਾਲੀਨਾ ਜੋਰਜੀਵਾ। ਨੈਕਸਟ ਹੈ, ਹਾਲ ਹੀ ਵਿੱਚ ਟੀ ਟਵੈਂਟੀ ਵਿੱਚ ਸੌ ਵਿਕਟਾਂ ਲੈਣ ਵਾਲਾ ਪਹਿਲਾ ਭਾਰਤੀ ਕੌਣ ਬਣਿਆ? ਟੀ ਟਵੈਂਟੀ ਵਿੱਚ ਸੌ ਵਿਕਟਾਂ ਲੈਣ ਵਾਲੇ ਪਹਿਲੇ ਭਾਰਤੀ ਬਣੇ ਆ ਤੇ ਇਹ ਪਹਿਲੇ ਭਾਰਤੀ ਬਣਿਆ Arshdeep Singh. Option C is the right answer, ਠੀਕ ਹੈ। ਨੈਕਸਟ ਹੈ ਜੀ, ਕਿਸ ਦੇਸ਼ ਨੇ ਹਾਲ ਹੀ ਵਿੱਚ ਭਾਰਤ ਦੀ ਸਾਵਰੇਨ ਰੇਟਿੰਗ ਨੂੰ ਅਪਗ੍ਰੇਡ ਕੀਤਾ? ਸਾਵਰੇਨ ਰੇਟਿੰਗ, ਇਸ ਨੂੰ ਅਪਗ੍ਰੇਡ ਕੀਤਾ ਵਾ ਅਮਰੀਕਾ ਨੇ। Option B is the right answer. Bharat ਦੀ ਆਰਥਿਕ ਸਥਿਤੀ ਨੂੰ ਮਜ਼ਬੂਤ ਕਰਦੇ ਹੋਏ ਜਾਪਾਨ ਦੀ ਰੇਟਿੰਗਸ ਅਤੇ ਨਿਵੇਸ਼ ਜਾਣਕਾਰੀ ਨੇ ਦੇਸ਼ ਦੀ ਵਿਦੇਸ਼ੀ ਮੁਦਰਾ ਜਾਰੀਕਰਤਾ ਰੇਟਿੰਗ ਨੂੰ ਟ੍ਰਿਪਲ ਬੀ ਤੋਂ ਟ੍ਰਿਪਲ ਬੀ ਪਲੱਸ ਦਾ ਅਪਗ੍ਰੇਡ ਕੀਤਾ। ਇਸ ਸਥਿਰ ਸਥਿਤੀ ਤੇ ਨਜ਼ਰ ਕੀਤੀ ਹੈ ਅਤੇ ਇਸ ਦੇ ਵਿੱਚ ਸਥਿਰਤਾ ਬਣਾਈ ਰੱਖਣ ਨੂੰ ਵੀ ਦਰਸਾਉਂਦਾ ਵਾ ਕਿ ਕਿੰਨਾ ਸੰਤੁਲਨ ਬਣਿਆ ਹੋਇਆ ਵਾ। ਹੁਣ ਜਾਪਾਨ ਦੀ ਗੱਲ ਆ ਤਾਂ ਜਾਪਾਨ ਦੀ ਕੈਪੀਟਲ ਆ ਟੋਕੀਓ, ਕਰੰਸੀ ਆ ਜਾਪਾਨੀ ਯੇਨ, ਪ੍ਰਾਈਮ ਮਿਨਿਸਟਰ ਸ਼ਿਗੇਰੂ ਇਸ਼ਿਬਾ। ਵੀਹਵੀਂ ਵਿਸ਼ਵ ਐਥਲੈਟਿਕ ਚੈਂਪੀਅਨਸ਼ਿਪ ਟੋਕੀਓ ਵਿੱਚ ਸ਼ੁਰੂ ਹੋਈ। ਜਾਪਾਨ ਦੇ ਕੋਕੀਚੀ ਅਕੂਯਾਵਾ ਨੇ ਇੱਕ ਸੌ ਦੋ ਸਾਲ ਦੀ ਉਮਰ ਵਿੱਚ ਮਾਊਂਟ ਫੁਜ਼ ਮਾਊਂਟ ਫੁਜੀ ਦੀ ਚੜ੍ਹਾਈ ਕੀਤੀ। ਚੋਣਾਂ ਵਿੱਚ ਹਾਰ ਤੋਂ ਬਾਅਦ ਜਾਪਾਨ ਦੇ ਪ੍ਰਧਾਨ ਮੰਤਰੀ ਨੇ ਅਸਤੀਫਾ ਦਿੱਤਾ। ਪ੍ਰਧਾਨ ਮੰਤਰੀ ਮੋਦੀ ਨੇ ਜਾਪਾਨ ਦੇ ਪ੍ਰਧਾਨ ਮੰਤਰੀ ਨੂੰ ਕੀਮਤੀ ਪੱਥਰਾਂ ਤੇ ਚਾਂਦੀ ਦੀਆਂ ਚਾਂਦੀ ਦਾ ਚੌਪਸਟਿਕਾਂ ਨਾਲ ਜੁੜਿਆ ਹੋਇਆ ਇੱਕ ਕਟੋਰਾ ਸੈੱਟ ਦਿੱਤਾ। ਪੀ ਐਮ ਮੋਦੀ ਨੂੰ ਜਾਪਾਨ ਵਿੱਚ ਸ਼ੁਭ ਸ਼ੁਭ ਦਾਰੂਮਾ ਗੁੱਡੀ ਭੇਟ ਕੀਤੀ ਗਈ। ਐਫ ਆਈ ਐਸ ਯੂ ਵਿਸ਼ਵ ਯੂਨੀਵਰਸਿਟੀ ਖੇਡਾਂ ਦੋ ਹਜ਼ਾਰ ਪੱਚੀ ਵਿੱਚ ਜਾਪਾਨ ਟੌਪ 'ਤੇ ਰਿਹਾ, ਜਦਕਿ ਭਾਰਤ ਵੀਹਵੇਂ ਸਥਾਨ 'ਤੇ ਰਿਹਾ। ਸ਼ੀ ਜਾਚੀ ਨੇ ਜਾਪਾਨ ਓਪਨ ਬੈਡਮਿੰਟਨ ਦੋ ਹਜ਼ਾਰ ਪੱਚੀ ਵਿੱਚ ਪੁਰਸ਼ ਸਿੰਗਲਜ਼ ਦਾ ਖਿਤਾਬ ਜਿੱਤਿਆ। ਨੈਕਸਟ ਹੈ, ਹਾਲ ਹੀ ਵਿੱਚ ਆਇਲ ਇੰਡੀਆ ਅਤੇ R V U N L ਸਾਂਝੇ ਤੌਰ 'ਤੇ ਕਿਸ ਰਾਜ ਵਿੱਚ ਇੱਕ ਪੁਆਇੰਟ ਦੋ ਗੀਗਾਵਾਟ ਹਰੇ ਊਰਜਾ ਪ੍ਰੋਜੈਕਟ ਵਿਕਸਿਤ ਕਰਨਗੇ? ਹਾਂਜੀ, oil India limited oil India limited ਹੈ ਜਿਹੜਾ, ਇਹ ਰਾਜਸਥਾਨ ਦੇ ਵਿੱਚ R V U N L ਨਾਲ ਸਾਂਝੇ ਤੌਰ 'ਤੇ, ਯਾਨੀ ਕਿ ਰਾਜਸਥਾਨ ਰਾਜ ਬਿਜਲੀ ਉਤਪਾਦਨ ਨਿਗਮ ਲਿਮਟਿਡ ਦੇ ਨਾਲ ਸਾਂਝੇ ਤੌਰ 'ਤੇ ਇੱਕ ਪੁਆਇੰਟ ਦੋ ਗੀਗਾਵਾਟ ਹਰੇ ਊਰਜਾ ਪ੍ਰੋਜੈਕਟ ਵਿਕਸਿਤ ਕਰਨਗੇ। Option C is the right answer, Rajasthan. ਹੁਣ ਰਾਜਸਥਾਨ ਦੀ ਗੱਲ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰਾਜਸਥਾਨ, ਰਾਜਸਥਾਨ ਦੀ ਕੈਪੀਟਲ ਹੈ ਜੈਪੁਰ। ਇੱਥੋਂ ਦੇ ਚੀਫ ਮਿਨਿਸਟਰ ਆ ਭਜਨ ਲਾਲ ਸ਼ਰਮਾ ਤੇ ਗਵਰਨਰ ਆ ਹਰੀ ਹਰੀ ਭਾਊ ਬਾਗ ਦੇ। ਰਾਜਸਥਾਨ ਦੇ ਵਿੱਚ ਸਰਿਸਕਾ national park, Ranthambore national park, desert national park, Mukundra national park, Kumbhalgarh national park, Keoladeo national park. ਖੇਤਰਫਲ ਪੱਖੋਂ ਭਾਰਤ ਦਾ ਸਭ ਤੋਂ ਵੱਡਾ ਰਾਜ ਹੈ ਰਾਜਸਥਾਨ। ਰਾਜਸਥਾਨ ਵਿਧਾਨ ਸਭਾ ਵਿੱਚ ਧਰਮ ਪਰਿਵਰਤਨ ਵਿਰੋਧੀ ਬਿੱਲ ਦੋ ਹਜ਼ਾਰ ਪੱਚੀ ਪਾਸ ਹੋਇਆ। ਰਾਜਸਥਾਨ ਦੀ N G O educate girls ਨੂੰ ਦੋ ਹਜ਼ਾਰ ਪੱਚੀ ਦਾ ਰੈਮਨ ਮੈਗਸੈਸੇ ਪੁਰਸਕਾਰ ਲਈ ਚੁਣਿਆ ਗਿਆ। ਰਾਜਸਥਾਨ ਦੇ ਜੈਸਲਮੇਰ ਵਿੱਚ ਭਾਰਤ ਦਾ ਪਹਿਲਾ ਫਾਈਟੋਸ਼ੋਰ ਜੀਵਾਸ਼ਮ ਮਿਲਿਆ। ਕੇਂਦਰ ਸਰਕਾਰ ਨੇ ਕੋਟਾ ਬੂੰਦੀ ਵਿਖੇ ਪੰਦਰਾਂ ਸੌ ਸੱਤ ਕਰੋੜ ਰੁਪਏ ਦੀ ਲਾਗਤ ਨਾਲ ਇੱਕ ਗ੍ਰੀਨਫੀਲਡ ਹਵਾਈ ਅੱਡੇ ਦੇ ਵਿਕਾਸ ਨੂੰ ਮਨਜ਼ੂਰੀ ਦਿੱਤੀ। ਰਾਜਸ ਭਾਰਤ ਨੇ ਰਾਜਸਥਾਨ ਵਿੱਚ ਪੰਜ ਸੌ ਮੈਗਾਵਾਟ ਦਾ ਸੂਰਜੀ ਊਰਜਾ ਪਲਾਂਟ ਲਗਾਇਆ। ਜੈਪੁਰ ਵਿੱਚ ਨਕਲੀ ਮੀਂਹ ਪਾਉਣ ਲਈ ਡਰੋਨ ਅਤੇ ਆਰਟੀਫਿਸ਼ਲ ਇੰਟੈਲੀਜੈਂਸ ਸਮਰੱਥ ਕਲਾਊਡ ਸੀਡਿੰਗ ਟੈਕਨੋਲੋਜੀ ਦੀ ਵਰਤੋਂ ਕੀਤੀ ਗਈ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.